ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi channel 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਝੋਨਾ ਜਿਹੜਾ ਹੈਗਾ ਤਕਰੀਬਨ ਨਸਾਰੇ 'ਤੇ ਹੈ, ਬਾਸਮਤੀ ਹੈ ਉਹ ਨਸਾਰੇ 'ਤੇ ਹੈ, ਅਤੇ ਕੁਝ ਜਿਹੜਾ ਲੇਟ ਝੋਨਾ ਲੱਗਿਆ ਹੋਇਆ ਅਗਸਤ ਵਾਲਾ, ਉਹ ਅਜੇ ਬੂਟ ਸਟੇਜ ਤੋਂ ਥੋੜ੍ਹਾ ਜਿਹਾ ਗੋਭ ਤੋਂ ਪਹਿਲਾਂ ਵਾਲੇ ਹਾਲਾਤ ਦੇ ਵਿੱਚ ਹੈ ਜਾਂ ਗੋਭ 'ਚ ਪਹੁੰਚਣ ਵਾਲਾ, ਗੋਭ ਵਾਲੀ ਹਾਲਤ ਉਹ 'ਚ ਸ਼ੁਰੂ ਹੋਣ ਵਾਲੀ ਹੈ। ਹੁਣ ਜਿਹੜਾ ਕਿਉਂਕਿ ਸਵਾਲਾਂ ਦੇ ਆਪਾਂ ਨਾਲ ਨਾਲ ਤੁਹਾਡੇ ਜਿਵੇਂ ਜਿਵੇਂ ਸਵਾਲ ਆਉਂਦੇ ਆਪਾਂ ਵੀਡੀਓ ਰਾਹੀਂ ਜਾਣਕਾਰੀਆਂ ਸਾਂਝੀਆਂ ਕਰ ਰਹੇ ਹਾਂ। ਹੁਣ ਇਸ ਟਾਈਮ ਜਿਹੜਾ ਝੋਨਾ ਗੋਭ 'ਚ ਹੁੰਦਾ ਜਿਵੇਂ, ਉਹਦੇ ਵਿੱਚ ਆਪਾਂ NPK ਜਾਂ ਉੱਲੀ ਨਾਸ਼ਕ ਜ਼ਰੂਰਤ ਅਨੁਸਾਰ ਬਹੁਤ ਜ਼ਰੂਰੀ ਹੈ। ਜਦੋਂ ਨਿਸਰ ਗਿਆ, ਨਿਸਰ ਰਿਹਾ, ਬੂਰ ਪੈ ਰਿਹਾ, ਉਦੋਂ ਪਾਣੀ ਦੀ ਮੈਨੇਜਮੈਂਟ ਬਹੁਤ ਵਧੀਆ ਤਰੀਕੇ ਨਾਲ ਹੋਣੀ ਚਾਹੀਦੀ ਹੈ। ਜਦੋਂ ਦੋਧਾ ਭਰਨ ਲੱਗ ਪਿਆ, ਉਦੋਂ ਜੇ ਤੁਸੀਂ ਰਿਪੀਟ ਕਰਨਾ ਚਾਹੁੰਦੇ NPK 13-0-45 ਉਹ ਕਰ ਸਕਦੇ, ਬੋਰੋਨ ਦੀ ਜ਼ਰੂਰਤ ਨਹੀਂ ਹੁੰਦੀ। ਉੱਲੀ ਨਾਸ਼ਕ ਵੀ ਜੇ ਤੁਹਾਨੂੰ ਜ਼ਰੂਰਤ ਲੱਗਦੀ ਹੈ, ਖਾਸ ਤੌਰ 'ਤੇ ਬਾਸਮਤੀ ਦੇ ਵਿੱਚ, ਉਹ ਵੀ ਮੁੱਛਲ ਵਰਾਇਟੀ ਜਾਂ 11 21 1509 ਵਗੈਰਾ, ਜਿਨ੍ਹਾਂ 'ਚ ਬਲਾਸਟ ਦੇ ਜ਼ਿਆਦਾ ਚਾਂਸ ਰਹਿੰਦੇ ਆ, ਉੱਥੇ ਤੁਸੀਂ ਰਿਪੀਟ ਕਰ ਸਕਦੇ ਆ। ਅਤੇ ਬਾਸਮਤੀ 'ਚ ਮੈਂ ਤੁਹਾਨੂੰ ਇਹੀ ਰਾਏ ਦਿੰਦਾ ਹੁੰਦਾ ਕਿ ਤੁਸੀਂ ਗੋਭ ਟਾਈਮ ਅਤੇ ਜਦੋਂ ਨਸਾਰਾ ਸ਼ੁਰੂ ਹੋ ਗਿਆ, ਕੋਸ਼ਿਸ਼ ਕਰੋ ਕਿ ਉਦੋਂ ਰਿਪੀਟ ਕਰ ਦਿਓ। ਤੁਹਾਡੇ ਖਾਸ ਤੌਰ 'ਤੇ ਜਿਵੇਂ ਮੁੱਛਲ ਦੇ ਵਿੱਚ ਬਹੁਤ ਜ਼ਿਆਦਾ ਬਲਾਸਟ ਕਈ ਵਾਰ ਆ ਜਾਂਦੀ ਹੈ, ਤਾਂ ਉਹਦੇ ਨਾਲ ਜਿਹੜਾ ਹੈਗਾ ਆਪਣਾ ਕੰਟਰੋਲ ਰਹਿੰਦਾ ਬਹੁਤ ਵਧੀਆ, ਰਿਪੀਟ ਕਰ ਦਿੰਦੇ ਉੱਲੀ ਨਾਸ਼ਕ। ਤਾਂ ਇੱਕ ਸਵਾਲ ਆਉਂਦਾ, ਝੋਨੇ 'ਚ ਭਮੱਕੜ ਉੱਡ ਰਿਹਾ, ਝੋਨਾ ਸਾਡਾ ਨਿਸਰ ਰਿਹਾ ਜਾਂ ਨਿਸਰ ਚੁੱਕਿਆ ਜਾਂ ਨਿਸਰਨ ਵਾਲਾ, ਉਹਦਾ ਅਸੀਂ ਕਿਵੇਂ ਹੱਲ ਕਰੀਏ? ਸੋ ਕਿਸਾਨ ਵੀਰੋ, ਮੇਰੀ ਬੇਨਤੀ ਸੁਣਿਓ ਧਿਆਨ ਨਾਲ, ਮੇਰੀ ਤੁਹਾਨੂੰ ਰਾਏ ਹੈ ਜਿਹੜੀ ਉਹ ਸੁਣਿਓ ਧਿਆਨ ਨਾਲ, ਬਾਕੀ ਆਪਦੇ ਤੁਸੀਂ ਰਾਏ ਥੱਲੇ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਜੇ। ਜਦੋਂ ਤੁਹਾਡਾ ਝੋਨਾ ਫੋਟ ਕਰ ਰਿਹਾ ਹੁੰਦਾ, ਜਦੋਂ ਤੁਹਾਡਾ ਝੋਨਾ ਗੋਭ 'ਚ ਆਉਣ ਨੂੰ 10 ਦਿਨ 15 ਦਿਨ, ਜਿਵੇਂ ਫਰਜ਼ ਕਰ ਲਓ PR 126 ਆ, ਉਹ ਤੁਹਾਡਾ ਝੋਨਾ 35 ਦਿਨ 'ਤੇ ਆ, 40 ਦਿਨ 'ਤੇ ਆ, 45 ਦਿਨ 'ਤੇ ਆ, ਉਦੋਂ ਤੁਸੀਂ ਗੋਭਾਂ ਸੁੱਕੀਆਂ ਚੈੱਕ ਕਰਨੀਆਂ ਹੁੰਦੀਆਂ। ਜਾਂ ਤੁਹਾਡਾ ਹੋਰ ਕੋਈ ਦਰਮਿਆਨੀ ਸਮੇਂ ਵਾਲਾ ਝੋਨਾ ਉਹ ਤੁਹਾਡਾ 60 65 ਦਿਨ 'ਤੇ ਚਲਿਆ ਗਿਆ, ਉਦੋਂ ਬੜੀ ਜ਼ਰੂਰਤ ਹੁੰਦੀ ਕਿ ਗੋਭ ਦੀ ਸੁੰਡੀ ਖਾਸ ਤੌਰ 'ਤੇ ਉਹਦੇ ਵਿੱਚ ਗੋਭ ਦੀ ਸੁੰਡੀ ਦਾ ਹਮਲਾ ਚੈੱਕ ਕਰੋ। ਜੇ 5% ਝੋਨੇ ਦੇ ਵਿੱਚ ਗੋਭਾਂ ਸੁੱਕੀਆਂ ਨਜ਼ਰ ਆਉਂਦੀਆਂ ਜਾਂ ਬਾਸਮਤੀ 'ਚ 2%, ਕਿਉਂਕਿ ਬਾਸਮਤੀ 'ਚ ਅਟੈਕ ਵੱਧ ਹੁੰਦਾ, ਇਹ 'ਚ ਕਈ ਵਾਰ ਗੋਭ ਵਾਲੀ ਸੁੰਡੀ ਜਿਹੜੀ ਕਾਫੀ ਨੁਕਸਾਨ ਕਰ ਦਿੰਦੀ ਆ। ਉਸ ਟਾਈਮ ਜੇ ਆਪਾਂ ਨੂੰ ਜ਼ਰੂਰਤ ਲੱਗੇ ਉਦੋਂ ਸਪਰੇਅ ਆਪਾਂ ਕਰਨੀ ਹੈ। ਪੱਤਾ ਲਪੇਟ ਸੁੰਡੀ ਹੈ ਜਿਹੜੀ, ਬਹੁਤ ਡੈਲੀਕੇਟ ਜਿਹਾ ਕੀੜਾ, ਬਹੁਤ ਕਮਜ਼ੋਰ ਜਿਹਾ ਕੀੜਾ, ਇਹ ਜੇ ਤੇਜ਼ ਹਵਾ ਚੱਲ ਗਈ, ਮੀਂਹ ਪੈ ਗਿਆ, ਇਹਨੇ ਖਤਮ ਹੋ ਜਾਣਾ। ਫੋੜ ਕਰ ਰਿਹਾ ਝੋਨਾ, ਕੁਝ ਪੱਤੇ ਖਾ ਲਏ ਉਹਨਾਂ ਨੇ, ਕੁਝ ਦਿਨਾਂ 'ਚ ਰਿਕਵਰ ਕਰ ਲੈਣਾ। ਨਸਾਰੇ ਦੇ ਨੇੜੇ ਜਾ ਕੇ ਵੀ ਪਿਛਲੇ ਸਾਲਾਂ ਦੇ ਵਿੱਚ ਨਿੱਸਰ ਰਹੇ ਝੋਨੇ 'ਤੇ ਵੀ ਥੋੜ੍ਹੀ ਬਹੁਤੀ ਆਈ, ਇਹੋ ਜਿਹੇ ਕਿਸਾਨ ਵੀਰਾਂ ਦੇ ਨਾਲ ਫੀਡਬੈਕ 'ਤੇ ਗੱਲਬਾਤ ਜਿਹੜੀ ਹੁੰਦੀ ਹੈ, ਫੀਡਬੈਕ ਉਹਨਾਂ ਦਾ ਆਉਂਦਾ ਕਿ ਅਸੀਂ ਨਹੀਂ ਉਹ ਸਪਰੇਅ ਕੀਤੀ ਅਤੇ ਸਾਡਾ ਕੋਈ ਨੁਕਸਾਨ ਨਹੀਂ ਹੋਇਆ। ਪੱਤਾ ਲਪੇਟ ਸੁੰਡੀ ਵਾਸਤੇ ਬਹੁਤ ਜ਼ਿਆਦਾ ਘਬਰਾਉਣ ਦੀ ਜ਼ਰੂਰਤ ਨਹੀਂ ਹੁੰਦੀ। ਗੋਭ ਵਾਲੀ ਸੁੰਡੀ ਦੇ ਵਿੱਚ ਇਹ ਹੁੰਦਾ ਕਿ ਆਪਾਂ ਜੇ ਤੁਹਾਡਾ ਕੈਰੀ ਓਵਰ ਅੱਗੇ ਜਾਂਦਾ ਨਾ, ਤਾਂ ਉਹ ਕਣਕ ਦੇ ਵਿੱਚ ਵੀ, ਕਿਉਂਕਿ ਪਿੰਕ ਸਟੈਮ ਬੋਰਰ ਆ ਜਿਹੜਾ, ਉਹ ਸੇਮ ਸਪੀਸੀਜ਼ ਆ ਜਾਂਦੀ ਆ। ਗੋਭ ਵਾਲੀ ਸੁੰਡੀ ਜਿਵੇਂ ਪੀਲੀ ਗੋਭ ਵਾਲੀ ਸੁੰਡੀ, ਯੈਲੋ ਸਟੈਮ ਬੋਰਰ ਆ ਗਿਆ, ਪਿੰਕ ਸਟੈਮ ਬੋਰਰ ਆ ਗਿਆ, ਵਾਈਟ ਸਟੈਮ ਬੋਰਰ ਆ ਗਿਆ, ਚਿੱਟੀ ਗੋਭ ਵਾਲੀ ਸੁੰਡੀ, ਪੀਲੀ, ਗੁਲਾਬੀ। ਝੋਨੇ 'ਚ ਤਿੰਨ ਤਰ੍ਹਾਂ ਦੀਆਂ ਆਉਂਦੀਆਂ ਆਪਣੇ, ਪੀਲੀ ਖਾਸ ਤੌਰ 'ਤੇ ਜਾਂ ਗੁਲਾਬੀ ਮਗਰੋਂ ਆ ਕੇ ਇਹਦਾ ਹਮਲਾ ਹੁੰਦਾ। ਇਹਦੇ ਵਾਸਤੇ ਜੇ ਜ਼ਰੂਰਤ ਪੈਂਦੀ ਹੈ ਤਾਂ ਤੁਸੀਂ ਸਪਰੇਅ ਕਰ ਸਕਦੇ ਹੁੰਦੇ ਆ, ਖਾਸ ਤੌਰ 'ਤੇ ਨਿਸਾਰੇ ਤੋਂ 10 ਦਿਨ, 15 ਦਿਨ, 20 ਦਿਨ। ਜਦੋਂ ਤੁਹਾਡਾ ਨਿਸਰ ਗਿਆ ਝੋਨਾ, ਭਮੱਕੜ ਤੁਹਾਨੂੰ ਇਸ ਟਾਈਮ ਦਿਸਣਗੇ ਜ਼ਿਆਦਾ ਪੱਤਾ ਲਪੇਟ 'ਤੇ। ਪੱਤਾ ਲਪੇਟ ਸੁੰਡੀ ਵੱਲ ਰੱਤੀ ਭਰ ਵੀ ਧਿਆਨ ਦੇਣ ਦੀ ਜ਼ਰੂਰਤ ਨਹੀਂ। ਮੇਰੀ ਤੁਹਾਨੂੰ ਇਹ ਰਾਇ ਆ, ਜਦੋਂ ਝੋਨਾ ਨਿਸਰ ਗਿਆ, ਦੋਧਾ ਭਰਨ ਲੱਗ ਪਿਆ ਨਾ, ਕਿਉਂਕਿ ਭਮੱਕੜ ਆ ਜਿਹੜੇ ਹੁਣ ਜਿਵੇਂ ਜਿਵੇਂ ਉਹਦੇ ਵਿੱਚ ਸਕੂਲੈਂਸੀ ਫਸਲ 'ਚ ਘਟਣੀ ਆ, ਯੂਰੀਆ ਪਾਈ ਨੂੰ ਟਾਈਮ ਹੋਣਾ, ਕਿਉਂਕਿ ਫੋਰ ਟਾਈਮ ਬਹੁਤ ਜ਼ਿਆਦਾ ਨਰਮ ਪੱਤੇ ਹੁੰਦੇ। ਹੁਣ ਭਮੱਕੜ ਜਿਹੜੇ ਗੇੜੇ ਕੱਢਦੇ ਆ, ਉਹਨਾਂ ਨੇ ਨਰਮ ਤੋਂ ਨਰਮ ਪੱਤਾ ਦੇਖਣਾ ਵੀ ਜਿੱਥੇ ਅਸੀਂ ਆਂਡੇ ਦੇ ਸਕੀਏ। ਜੇ ਉਹਨਾਂ ਨੂੰ ਜਗ੍ਹਾ ਨਹੀਂ ਲੱਗਦੀ ਤਾਂ ਉਹਨਾਂ ਨੇ ਅਗਲੇ ਖੇਤ ਚਲੇ ਜਾਣਾ, ਅਗਲੇ ਬੂਟੇ 'ਤੇ ਚਲੇ ਜਾਣਾ। ਉਹਨਾਂ ਨੇ ਨਰਮ ਤੋਂ ਨਰਮ ਪੱਤਾ ਲੱਭਣਾ, ਹੋ ਸਕਦਾ ਲੇਟ ਝੋਨੇ 'ਤੇ ਆਂਡੇ ਦੇਣ। 8-10 ਦਿਨਾਂ 'ਚ ਉਹ 'ਚੋਂ ਬੱਚੇ ਨਿਕਲਣੇ ਆ। ਉਦੋਂ ਬਾਅਦ ਉਹਦਾ ਜਿਹੜਾ ਹੈਗਾ ਉਹਨੇ ਆਪਦੀ ਕਾਰਵਾਈ ਸ਼ੁਰੂ ਕਰਨੀ ਆ। ਵੱਡੀ ਸੁੰਡੀ ਆ ਜਿਹੜੀ ਅਟੈਕ ਕਰਦੀ, ਕਹਿਣ ਦਾ ਮਤਲਬ ਕਿ 15, 20 ਦਿਨ, 22 ਦਿਨ ਇਹ ਭਮੱਕੜ ਦਿਖਦਿਆਂ ਨੂੰ ਲੰਘ ਜਾਂਦੇ, ਮਤਲਬ ਭਮੱਕੜ ਦਿਸਣ ਜਦੋਂ ਲੱਗਦੇ ਉਦੋਂ ਬਾਅਦ ਹਮਲੇ ਨੂੰ, ਜੇ ਉਹਨਾਂ ਨੇ ਆਂਡੇ ਉਹਨਾਂ ਖੇਤਾਂ ਦੇ ਵਿੱਚ ਦਿੱਤੇ ਆ, ਅਤੇ ਉਦੋਂ ਨੂੰ ਤਾਂ ਜਿਹੜਾ ਤੁਹਾਡਾ ਝੋਨਾ ਨਿਸਰ ਗਿਆ, ਉਹਦਾ ਮਟੀਰੀਅਲ ਜਾ ਕੇ ਦਾਣਿਆਂ ਵੱਲ ਨੂੰ ਸ਼ਿਫਟ ਹੋ ਜਾਣਾ ਅਤੇ ਉਹਨਾਂ ਨੂੰ ਪੱਤਿਆਂ 'ਚੋਂ ਲੱਭਣਾ ਹੀ ਕੁਛ ਨਹੀਂ। ਇਸ ਕਰਕੇ ਪੱਤਾ ਲਪੇਟ ਸੁੰਡੀ ਵੱਲ ਧਿਆਨ ਦੇਣ ਦੀ ਜ਼ਰੂਰਤ ਨਹੀਂ ਹੈ। ਗੋਭ ਵਾਲੀ ਜੇ ਤੁਹਾਨੂੰ ਲੱਗਦੀ ਆ, ਉਹਦਾ ਵੀ ਅਟੈਕ ਜੇ ਜ਼ਿਆਦਾ ਆ ਤਾਂ ਫੇਰ ਸਪਰੇਅ ਕਰ ਸਕਦੇ ਆ, ਅਤੇ ਇੱਧਰ ਧਿਆਨ ਨਾ ਦਿਓ ਸੁੰਡੀਆਂ ਵਾਲੀ। ਐਤਕੀ ਵੀ ਜਿਹੜਾ ਮੌਸਮ ਵੀ ਅਜੇ ਤੱਕ ਠੀਕ ਆ, ਤੇਲੇ ਵਾਲਾ ਵੀ ਹੈ ਨਹੀਂ ਆ, ਸੁੰਡੀ ਵਾਲਾ ਵੀ ਮੌਸਮ ਹੈ ਨਹੀਂ ਗਾ। ਸੋ ਫਾਲਤੂ ਦਾ ਖਰਚਾ ਕਰਨ ਦੀ ਆਪਾਂ ਨੂੰ ਜ਼ਰੂਰਤ। ਗੋਲੀ ਵਾਲੀ ਸਪਰੇਅ ਕਰਨੀ ਉਹ ਕਰ ਲਓ, ਇਹ ਨਾ ਹੋਵੇ ਕਿ ਆਪਾਂ ਯਾਰ ਸਪਰੇਅ ਕਰਨੀ ਅਤੇ ਵਿੱਚ ਇਹ ਪਾ ਲਈਏ, ਇਹ ਕੰਮ ਨਾ ਕਰਿਓ, ਇਹ ਬੇਨਤੀ ਹੈ। ਬਾਕੀ ਮਰਜ਼ੀ ਤੁਹਾਡੀ ਆ, ਆਪਣਾ ਕੰਮ ਆ ਦੱਸਣਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।